ਤੁਹਾਡਾ ਸਭ ਦਾ ਸਵਾਗਤ ਆ Baba Hari Das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੀਆਂ ਦੋ ਘੋੜੀਆਂ ਲੈ ਕੇ ਆਏ ਆ, ਇੱਕ ਸੰਜਾਫ ਆ ਤੇ ਇੱਕ ਮਾਰਵਾੜੀ ਆ। ਦੋਨਾਂ ਦੀ ਆਪਾਂ ਫੁੱਲ ਡਿਟੇਲ, ਕੀ ਉਮਰ ਆ, ਕੀ ਕੱਦ ਕਾਠ ਆ, ਕੀ ਮੁੱਲ ਵਾੜੀ ਕਰਦੇ ਆ, ਕਿਹੜਾ ਏਰੀਆ ਬਾਈ ਵਰਗਿਆਂ ਦਾ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਫੋਟੋ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰਦੇ ਹਾਂ ਆਪਾਂ ਸੰਜਾਫ ਘੋੜੀ ਬਾਰੇ। 4 ਸਾਲ ਉਮਰ ਆ, 62 ਪਲੱਸ ਹਾਈਟ ਆ, ਅਨਨੋਨ ਬਲੱਡ ਲਾਈਨ ਦੀ ਆ। ਤੇ ਘੋੜੀ ਦੀ ਤੁਸੀਂ ਸ਼ਕੀਨੀ ਸਕੂਨੀ ਚੈੱਕ ਕਰੋ, ਤੋਰਾ ਤੂਰਾ ਬਹੁਤ ਸੋਹਣਾ ਤੁਰਦੀ ਆ ਤੇ ਮੜਕ ਬਹੁਤ ਆ ਘੋੜੀ 'ਚ, ਕੰਨਾਂ ਕੁੰਨਾਂ ਦੀ ਬਹੁਤ ਸੋਹਣੀ ਆ, ਧੌਣ ਧੂਣ ਦੀ ਲੰਬਾਈ ਚੰਗੀ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ ਘੋੜੀ, ਚੰਗੇ ਬੱਚੇ ਦੇਣ ਵਾਲੀ ਆ, ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ। ਤੇ ਜੇ ਬਾਈ ਵਰਗੇ ਕਹਿੰਦੇ ਸੌਦਾ ਹੁੰਦਾ ਤਾਂ ਠੀਕ ਆ, ਨਹੀਂ ਇੱਕ ਦੋ ਦਿਨਾਂ 'ਚ ਹੀਟ 'ਚ ਆ ਜਾਣਾ ਤੇ ਆਪਾਂ ਮੇਟ ਕਰਵਾ ਦਾਂਗੇ। ਮੁੱਲ ਮਾਲਕ ਵੀਰ ਕਰਦੇ 1,20,000 ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਏਰੀਆ ਬਾਈ ਯਾਰ ਕਹਿੰਦਾ ਹੈਗਾ MP। ਤੇ ਬਾਕੀ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ, ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਕਰ ਲਿਓ ਸੰਪਰਕ। ਦੁਬਾਰਾ ਫਿਰ ਦੱਸ ਦਿੰਦੇ ਜੀ, 4 ਸਾਲ ਉਮਰ ਆ, 62 ਪਲੱਸ ਹਾਈਟ ਆ, ਅਨਨੋਨ ਬਲੱਡ ਲਾਈਨ ਦੀ ਆ ਤੇ ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ। ਬਾਕੀ ਬਾਈ ਯਾਰ ਕਹਿੰਦੇ ਸੀ ਮੇਟ ਕਰਵਾ ਕੇ ਦੇ ਦਾਂਗੇ, ਹੀਟ ਚ ਆਉਣ ਵਾਲੀ ਆ ਘੋੜੀ। ਤੇ ਮੁੱਲ ਕਰਦੇ 1,20,000 ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਏਰੀਆ ਬਾਈ ਯਾਰ ਕਹਿੰਦਾ ਹੈਗਾ MP। ਤੇ ਇੱਕ ਤੁਹਾਡੇ ਲਈ ਆਪਾਂ ਬਹੁਤ ਸੋਹਣੀ ਮਾਰਵਾੜੀ ਘੋੜੀ ਲੈ ਕੇ ਆਏ ਆ। ਕੰਨ ਕਨੌਤੀ ਬਹੁਤ ਚੰਗੀ ਆ, ਧੌਣ ਧੂਣ ਦੀ ਲੰਬਾਈ ਚੈੱਕ ਕਰੋ ਤੁਸੀਂ। ਤੇ ਪੇਟਲਾ ਘੋੜੀ ਚੰਗੇ ਬੱਚੇ ਦੇਣ ਵਾਲੀ ਆ। ਤੇ ਮਾਰਕਿੰਗ ਦੀ ਗੱਲ ਕਰੀਏ ਆਪਾਂ, ਤਿੰਨ ਪੈਰ ਚਿੱਟੇ, ਮੱਥੇ ਪਟਾ ਗਾ। ਤੇ ਉਮਰ ਹੈਗੀ ਆ ਇਹਦੀ 6 ਤੋਂ 7 ਸਾਲ ਦੇ ਵਿੱਚ ਵਿੱਚ ਤੇ 63 ਪਲੱਸ ਹਾਈਟ ਆ। ਰਤਨਾਕਰ ਘੋੜੇ ਦੀ ਬੱਚੀ ਆ ਇਹ ਤੇ ਮੇਟ ਕਰਵਾਈ ਹੋਈ ਆ, 45 ਦਿਨਾਂ ਦੀ ਗੱਭਣ, ਚੈੱਕ ਪਾਸ ਆ। ਆਦਿਲ ਘੋੜਾ ਗਾ, ਕਾਲੇ ਕੰਟੇ ਦਾ ਬੱਚਾ, ਉਸ ਘੋੜੇ ਤੋਂ ਮੇਟ ਕਰਵਾਈ ਹੋਈ ਆ 45 ਦਿਨਾਂ ਦੀ। ਤੇ ਏਰੀਆ ਬਾਈ ਯਾਰ ਕਹਿੰਦਾ ਹੈਗਾ ਪਟਿਆਲਾ। ਤੇ ਬਾਕੀ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ, ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਕਰ ਲਓ ਸੰਪਰਕ। ਆ ਤੁਸੀਂ ਮਿੱਤਰੋ ਦੇਖ ਹੀ ਲਓ, ਘੋੜੀ ਸ਼ਕੀਨੀ ਬਹੁਤ ਆ, ਕਰੰਟ ਕਰੰਟ ਬਹੁਤ ਆ ਘੋੜੀ 'ਚ। ਤੇ ਮਾਰਕਿੰਗ ਹੈਗੀ ਤਿੰਨ ਪੈਰ ਚਿੱਟੇ, ਮੱਥੇ ਪਟਾ ਗਾ ਤੇ ਪੇਟਲ ਘੋੜੀ ਆ ਵੱਡੇ ਬੱਚੇ ਦੇਣ ਵਾਲੀ। ਧੌਣ ਦੀ ਲੰਬਾਈ ਲੰਬੂਈ ਬਹੁਤ ਚੰਗੀ ਆ, ਚੰਗੇ ਕੱਦ ਕਾਠ ਦੀ ਆ। ਬਾਕੀ ਲਾਈਨ ਵੀ ਬਹੁਤ ਚੰਗੀ ਆ, ਰਤਨਾਕਰ ਵਾਲੀ ਲਾਈਨ 'ਚੋਂ ਆ। ਤੇ ਮੇਟ ਵੀ ਬਹੁਤ ਸੋਹਣੇ ਘੋੜੇ ਤੋਂ ਹੋਈ ਵੀ ਆ। ਤੇ ਬਾਕੀ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲਦਾ, ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਕਰ ਲਓ ਸੰਪਰਕ। ਰੇਟ ਵਗੈਰਾ ਮਾਲਕ ਵੀਰ ਫੋਨ ਤੇ ਕਰਨਗੇ। ਵੀਡੀਓ ਦੇਖਣ ਲਈ ਧੰਨਵਾਦ।